ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਤੁਸੀਂ ਠੀਕ ਠਾਕ ਹੋਵੋਗੇ। ਤੇ ਤੁਸੀਂ ਸੋਚਦੇ ਹੋਵੋਗੇ ਵੀ ਰੀਤ ਕੀ ਕਰਨ ਲੱਗੀ ਆ, ਰੀਤ ਆਲੂ ਬੜਿਆਂ ਦੀ ਸਬਜ਼ੀ ਬਣਾਉਣ ਲੱਗੀ ਆ। ਜਿਹੜਾ ਆ ਗਿਆ ਮੇਨ ਮੁੱਦਾ, ਮੈਂ ਤੇ ਮੇਰੀ ਭਾਂਜੀ ਅਸੀਂ ਨਾ ਇੱਕ ਘੈਂਟ ਜਿਹਾ prank ਕਰਨ ਲੱਗੇ ਹਾਂ Mummy ਨਾਲ। ਮੈਂ ਤੁਹਾਨੂੰ ਇੱਥੇ ਹੀ ਨਹੀਂ ਦੱਸਣਾ ਹੈਗਾ ਮੈਂ ਹੁਣ ਕੀ prank ਕਰੂੰਗੀ। Prank ਜਦੋਂ ਤੁਸੀਂ ਦੇਖੋਗੇ ਨਾ ਅੱਗੇ ਵੀਡੀਓ ਚਲਾ ਕੇ, ਤੁਹਾਨੂੰ ਫੇਰ ਹੀ ਪਤਾ ਲੱਗੂਗਾ। ਇੱਥੇ ਪਤਾ ਕੀ ਪਤਾ ਲੱਗੂਗਾ? ਮੈਂ Mummy ਨਾਲ ਨਾ ਹਮੇਸ਼ਾ ਐਵੇਂ ਕਰਦੀ ਰਹਿੰਦੀ ਹਾਂ, Mummy ਵੀ ਤੂੰ ਮੇਰਾ ਕਦੇ ਸੁੱਖ ਦੁੱਖ ਨਹੀਂ ਪੁੱਛਦੀ ਹੈਗੀ ਵੀ ਤੂੰ ਕਿਵੇਂ ਆ, ਹਨਾ, ਕੀ ਗੱਲਬਾਤ ਆ। ਪਤਾ ਨਹੀਂ ਤਾਂ Mummy ਮੈਂ ਅਸੀਂ ਵੀ ਇਕੱਠੇ ਰਹਿਣੇ, Mummy ਨੇ ਸ਼ਾਇਦ ਤਾਂ ਨਹੀਂ ਪੁੱਛਿਆ ਵੀ ਆਪੇ ਸਰਕਲ ਚਲਾਉਂਦੀ ਹੈ ਜਿਵੇਂ ਮਰਜ਼ੀ ਹੈ ਵਿਚਾਰੀ, ਹਨਾ, ਔਖ ਸੌਖ ਆਪੇ ਕੱਟਦੀ ਆ, ਕਟਾਉਂਦੀ ਵੀ ਆ। ਤੇ ਮੈਂ ਇੱਕੋ ਹੀ ਲਾਂਭਾ ਦਿੰਦੀ ਹਾਂ ਵੀ Mummy ਤੂੰ ਅੱਜ ਤੱਕ ਮੇਰਾ ਦੁੱਖ ਨਹੀਂ ਪੁੱਛਿਆ ਹੈਗਾ। ਅੱਜ ਆਪਾਂ ਐਂ ਦੇਖਦੇ ਹਾਂ ਵੀ Mummy ਨੂੰ ਮੇਰੇ ਰੋਣ ਤੇ ਦੁੱਖ ਆਉਂਦਾ ਜਾਂ ਨਹੀਂ ਆਉਂਦਾ, Mummy ਮੈਨੂੰ ਕਿੰਨਾ ਕੁ ਪਿਆਰ ਕਰਦੀ ਆ। ਤੇ ਆਪਾਂ ਸੋਹਣਾ ਜਿਹਾ prank ਕਰਾਂਗੇ। ਬਸ ਮਿਲਦੇ ਹਾਂ ਹੁਣੇ 2 ਮਿੰਟਾਂ ਬਾਅਦ, ਕਰਦੇ ਆਪਾਂ ਆਪਣਾ ਡਰਾਮਾ ਸ਼ੁਰੂ। ਚਲੋ ਠੀਕ ਹੈ ਜੀ, ਆਪਾਂ ਨੇ ਫਰੇਮ ਲਾਤਾ ਚੰਗੀ ਤਰ੍ਹਾਂ ਤੇ ਆਪਾਂ ਨਾ ਹੁਣ ਨਵੀ ਨੂੰ ਸਿਖਾਉਂਦੇ ਆ ਕਿਸੇ ਚੀਜ਼ ਦੀ ਲਾਲਚ ਵਿੱਚ। ਨਵੀ, ਉਰੇ ਆ ਪੁੱਤ, ਉਰੇ। ਆਪਾਂ ਨਾ ਨਾਨੀ ਨਾਲ ਇੱਕ prank ਕਰਾਂਗੇ। ਤੂੰ ਮੇਰਾ ਸਾਥ ਦੇਂਗਾ? ਇੱਧਰ ਮੂੰਹ ਕਰ ਪਹਿਲਾਂ। ਪੱਕਾ? ਮੇਰੀ ਸਹੁੰ ਖਾ, ਸਿਰ ਤੇ ਹੱਥ ਰੱਖ ਕੇ, ਝੂਠਾ ਵੀ ਦੱਸਦਾ ਨਹੀਂ। ਪੱਕਾ? ਨਹੀਂ ਮੰਮਾ ਕੀ ਹੋ ਜਾਂਦੀ ਹੈ ਜੇ ਝੂਠੀ ਸਹੁੰ ਖਾਂਦਾ ਬੰਦਾ?
ਮਰ ਜਾਂਦੀ ਹੈ।
ਹਾਂ, ਮੇਰੀ ਗੱਲ ਸੁਣ, ਨਾਨੀ ਨੂੰ ਪਤਾ ਕੀ ਕਹਿਣਾ ਹੈ? ਹੈਂ? ਪਤਾ ਕੀ ਕਹਿਣਾ ਨਾਨੀ ਨੂੰ? ਵੀ ਨਾਨੀ, ਮੰਮਾ ਨਾ ਰੋਈ ਜਾਂਦੀ ਹੈ ਵੀ ਨਾ ਉਹਦੇ ਨਾ ਕਿਸੇ ਨੇ ਜਿਹੜੇ ਬੈਂਕ 'ਚ ਤੇ ਉਹ ਖਾਤੇ 'ਚ ਥੋੜ੍ਹੇ ਪੈਸੇ ਸੀ ਉਹ ਕੱਟ ਲਏ, ਵੀ ਰੋਈ ਜਾਂਦੀ ਆ ਵੀ ਹੁਣ ਆਪਾਂ ਕੁੜੀਆਂ ਨੂੰ ਪੈਸੇ ਕਿਵੇਂ ਦੇਵਾਂਗੇ, ਸਾਰਿਆਂ ਦੀ ਪੇਮੈਂਟ ਦੇਣੀ ਆ। ਠੀਕ ਹੈ? ਕੀ ਕਹੇਗਾ? ਕੰਨ 'ਚ ਦੱਸ, ਕੀ ਕਹੇਗਾ? ਕਹਿ ਦੇਗਾ? ਚੱਲ ਠੀਕ ਆ। ਕੀ ਕਹੇਗਾ ਤੂੰ ਦੱਸ ਦੇ। ਸਮਝ ਆ ਗਈ? ਵੀ ਜਿਹੜੇ ਮੰਮਾ ਦੇ ਖਾਤੇ 'ਚ ਥੋੜ੍ਹੇ ਜਿਹੇ ਪੈਸੇ ਸੀ ਉਹ ਬੈਂਕ ਵਾਲਿਆਂ ਨੇ ਕੱਟ ਲਏ, YouTube ਨੇ ਕੱਟ ਲਏ, ਠੀਕ ਆ? ਵੀ ਹੁਣ ਕੁੜੀਆਂ ਦੇ ਪੈਸੇ ਕਿਵੇਂ ਦੇਵਾਂਗੇ, ਮੰਮਾ ਰੋਈ ਜਾਂਦੀ ਹੈ। ਕਹਿ ਦੇਗਾ? ਕੀ ਕਹੇਗਾ?
ਮੇਰੀ ਮੰਮਾ ਰੋਈ ਜਾਂਦੀ ਹੈ।
ਹਾਂ, ਉਹਦੇ ਪੈਸੇ YouTube ਨੇ ਕੱਟ ਲਏ, ਠੀਕ ਹੈ?
ਗਿਆ।
ਚਲੋ ਹਾਂ, ਖੜ ਜਾ। ਚਲੋ ਆਪਾਂ ਇਹਦੇ ਪਿੱਛੇ ਪਿੱਛੇ ਕੈਮਰਾ ਲੈ ਕੇ ਜਾਂਦੇ ਹਾਂ। ਜਾ ਭੱਜ, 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 ਭੱਜ।
ਨਾਨੀ।
ਚਲੋ ਦੇਖਦੇ ਆਪਾਂ ਫਟਾਫਟ ਵੀ ਨਵੀ ਕੀ ਕਰਦਾ ਹੈ ਜਾ ਕੇ, ਠੀਕ ਆ? ਕੀ ਕਰਦਾ? ਉਹਦੀ Mummy ਨੂੰ ਬੋਲੀ ਜਾਂਦੀ ਹੈ, ਕਿਉਂ, ਕਿਉਂ, ਕਿਉਂ ਹੁੰਦੀ ਆ? ਮੈਂ ਵੀ ਤੇਰੇ ਨਾਲ ਲੱਗੂੰਗਾ। ਚੱਲ ਠੀਕ ਆ, ਚੱਲ, ਚੱਲ, ਉਰੇ ਆ, ਉਰੇ ਆ। ਆਉਂਦੀ, ਆਉਂਦੀ, ਆਉਂਦੀ। ਇੱਧਰ ਵੀ ਸਬਜ਼ੀ ਬਣੀ ਜਾਂਦੀ ਨਾਲ ਨਾਲ। ਆ ਜਾ ਕਰਨੀ, ਆ ਜਾ, ਆ ਜਾ।
ਕੁਛ ਨਹੀਂ ਹੁੰਦਾ ਹੋਰ।
ਕੀ ਹੋ ਗਿਆ? ਪਰਾਂ ਭੱਜ ਜਾ ਬਈ, Mummy ਆਈ ਜਾਂਦੀ, ਉਹਦੀ ਹੱਸਣਾ ਹੈਗਾ।
ਕੀ ਹੋਇਆ ਹੈ?
ਕੁਛ ਨਹੀਂ,
ਕੁਝ ਕਿਉਂ ਨਹੀਂ ਹੋਇਆ
ਕੀ ਹੋ ਗਿਆ?
ਹੈ?
ਕੁਛ ਨਹੀਂ ਹੋਇਆ।
ਕੀ ਹੋ ਗਿਆ?
ਕੀ ਉੱਡ ਗਿਆ?
ਜਿਹੜੇ 2 ਰੁਪਏ ਸੀ ਉਹ ਵੀ ਕੱਟ ਲਏ YouTube ਨੇ।
ਕਿਉਂ?
ਕੀ ਪਤਾ ਮੈਨੂੰ, ਕੰਮ ਨਹੀਂ ਵਧੀਆ ਕਰਦੇ ਕਹਿੰਦੇ। ਇੰਨਾ ਕਹਿੰਦੀ ਹਾਂ ਮੈਨੂੰ ਬਈ ਖਰਚਾ ਨਾ ਕਰਿਆ ਕਰ, ਚੀਜ਼ ਨਾ ਖਾਇਆ ਕਰ ਦੁਕਾਨ ਤੇ, ਇਹ ਵੀ ਨਹੀਂ ਹਟਦਾ ਹੈਗਾ। ਹੁਣ ਦੱਸ ਆਹ ਕਿਰਾਇਆ ਕਿੱਥੋਂ ਭਰੇਂਗਾ? ਹੁਣ ਵੀ ਲਾਇਆ ਕਰੂਗਾ ਗਰਮੀਆਂ 'ਚ।
ਤੈਨੂੰ ਹੋ ਗਿਆ, ਹਟ ਜਾਊਗਾ। ਕਿਹੜਾ ਕੰਮ ਨੀ ਵਧੀਆ ਕਰਾਂ, ਫਿਲਮਾਂ ਦਾ ਕਿ ਦੂਜਾ? ਤੇ ਤੂੰ ਹੀ ਤੇ ਹੋਰ ਹੋਰ ਪਾਉਣ ਲੱਗ ਗਏ।
ਬਲੌਗ ਹੀ ਪਾਉਂਦੇ ਸੀ, ਹੋਰ ਦੱਸ ਉਰੇ ਕੀ ਗਧੀ ਪਾਈ ਆ। ਕੀ ਪਤਾ ਕਿਹੜਾ ਟੂਣੇ ਮਾਣੇ ਕਰਦਾ ਏ। ਇੱਧਰ ਹੋ ਜਾ, ਗੈਸ ਤੱਤਾ ਹੈ, ਸਾਈਡ ਤੇ ਹੋ ਜਾ ਨਾ ਵੇ। ਕੀ ਪਤਾ ਸਮਝ ਨਹੀਂ ਆਉਂਦੀ ਕੌਣ ਕਰਦਾ ਕੁਛ। ਤੂੰ ਕੀ ਕਰਦੀ ਆ?
ਮੈਨੂੰ ਕੱਢ ਦੇ ਇੱਧਰ ਆ ਕੇ ਪਰੇ।
ਦੇਖ ਲੈ, ਨੀ ਸੋਚੇਗੀ ਕਰਨੀ ਕੋਈ ਸੋਚੇਗੀ ਇਹਨੇ ਕਦੇ ਪੁੱਛਿਆ ਮੇਰੇ ਬਾਰੇ
ਕੀ ਪੁੱਛਾਂ ਮੈਂ ਦੱਸ?
ਵੀ ਇੰਨੇ ਪੈਸੇ ਕਿੱਧਰ ਗਏ? ਦੇਖ ਲੈ ਕੀ ਪੁੱਛਾਂ ਮੈਂ ਦੱਸ।
ਤੂੰ ਖਰਚਾ ਤੇ ਕਰ ਜਾਂਦੇ ਕਿੱਧਰੋਂ ਹੁਣ ਖਰਚਾ ਵੀ ਹੁੰਦਾ
ਖਰਚਾ ਕੀ ਕਰਿਆ ਹੁਣ? ਆਹ ਪਰਦੇ ਤਾਂ ਲਵਾਉਣੇ ਸੀ, ਧੁੱਪ ਆਉਂਦੀ ਆ ਕੁੜੀਆਂ ਨੂੰ, ਹੁਣ ਉਹਨਾਂ ਨੂੰ ਮੈਂ ਗਰਮੀ ਚ ਮਾਰਦਾ।
ਤੇ ਸਾਰੇ ਖਰਚਾ ਹੁੰਦਾ ਤੇ ਸਭ ਕੁਝ ਹੁੰਦਾ, ਹੁਣ ਖਰਚਣੇ ਤੇ ਹੈਗੇ ਹੀ ਆ।
ਇਹਦਾ ਪੈਸੇ ਉਹੀ ਸੁੱਟ ਦਿੰਦਾ ਨਾਲੀਆਂ 'ਚ।
ਅੱਛਾ ਬਈ ਕਦੇ ਅੱਛਾ ਕਦੇ ਬਈ 100 ਰੁਪਏ ਦੀ ਚੀਜ਼ ਨਹੀਂ ਲਈ ਤੇ ਸ਼ਰਟ ਵੀ 100 ਵਾਲੀ ਪਾਉਂਦੇ ਆ।
ਇਹ ਨਾਲੀਆਂ ਸੁੱਟ ਦਿੰਦਾ।
ਅੱਛਾ ਕਦੇ ਨਹੀਂ ਆਪਦੇ ਤੇ ਖਰਚਾ ਕਰਿਆ ਹੈਗਾ। ਪਤਾ ਹੀ ਸੀ ਤੇਰਾ ਬਈ ਤੈਂ ਮੇਰਾ ਕਦੇ ਦੁੱਖ ਸੁਣਨਾ ਹੀ ਨਹੀਂ ਜ਼ਿੰਦਗੀ 'ਚ, ਤੂੰ ਕਦੇ ਨਹੀਂ ਮੇਰੇ ਦੁੱਖ ਸੁਣਦੀ, ਕਦੇ ਨਹੀਂ ਸੁਣਦੀ ਹੈਗੀ।
ਕੀ ਦੂਸਰਾ ਸੁਣਾ?
ਕਦੇ ਤੇ ਮੈਨੂੰ ਹੌਸਲਾ ਤਾਂ ਦਿਆ ਹੀ ਨਹੀਂ ਵੀ ਮੈਂ ਤੇਰੇ ਨਾਲ ਆ। ਕਦੇ ਮੈਨੂੰ ਕਦੇ ਵੀ ਜੇ ਕਿਹਾ ਹੋਵੇ ਤੈਂ, ਐਡੀ ਬੜੀ ਹੋ ਗਈ, ਇੰਨੀ ਕੁ ਤੈਂ ਵਿਆਹ ਤੀ, ਐਡੀ ਬੜੀ ਹੋ ਕੇ ਦੇਖ ਲੈ ਹੁਣ ਤੱਕ ਮੈਂ ਕਮਾਈ ਕਰਦੀ ਰਹੀ ਹਾਂ, ਕੰਮ ਕਰਦੀ ਰਹੀ ਹਾਂ, ਤੈਂ ਕਦੇ ਵੀ ਕਿਹਾ ਹੋਵੇ ਕੋਈ ਨਾ ਪੁੱਤ ਕੋਈ ਨਾ।
ਹੁਣ ਵੀ ਹੁਣ ਸਰੇ ਹੋਊਗਾ, ਹੁਣ ਕੀ ਕਰਨਾ?
ਹੌਸਲਾ ਹੀ ਹੋਊਗਾ, ਹੋਰ ਕੀ ਕਰਨਾ। ਕੋਈ ਨਾ ਵੀ ਕੋਈ ਨਾ ਪੁੱਤ, ਆਪਾਂ ਤਾਂ ਕੋਈ ਨਾ, ਆਪਾਂ ਤਾਂ ਗੁਰਦੁਆਰੇ ਬਹਿ ਜਾਂਗੇ ਵੀ, ਕੋਈ ਕੋਈ ਗੱਲ ਨਹੀਂ, ਗੁਰਦੁਆਰੇ ਦੋ ਰੋਟੀਆਂ ਖਾਇਆ ਕਰਾਂਗੇ।
ਭਗਵਾਨ
ਤੇਰੇ ਹੀ ਔਖਾ ਹੈ, ਤੂੰ ਤੇਰੇ ਤੋਂ ਬਹਿ ਵੀ ਨਹੀਂ ਹੋਣਾ ਉੱਥੇ, ਗੁਰਦੁਆਰੇ ਵੀ ਨਹੀਂ ਭਾਂਡੇ ਮਾਂਜੇ ਜਾਣੇ।
ਸਾਰੇ ਹੀ ਉੱਡ ਗਏ ਪੈਸੇ।
ਹੋਰ 5-6 ਹਜ਼ਾਰ ਸੀ ਜਿਹੜਾ ਸਾਰੇ ਹੀ ਉੱਡ ਗਿਆ।
ਕੋਈ ਨਹੀਂ, ਮੇਰੇ ਡੈਡੀ ਦੇ ਦੂ ਆਪੇ ਹੀ, ਕੁਛ ਨਹੀਂ ਹੁੰਦਾ।
ਤੇਰਾ ਡੈਡੀ ਪੁੱਤ ਕਿੱਥੇ ਦਊਗਾ, ਆਪ ਵਿਚਾਰਾ ਮਸਾਂ ਕੰਮ ਕਰਕੇ ਟਾਈਮ ਪਾਸ ਕਰਦਾ।
ਰੋ ਨਾ।
ਹੁਣ ਦੇਖ ਲਓ, ਅਕਲ ਲੈ ਲਓ ਮਾੜੀ ਮੋਟੀ। ਉਹਦੀ ਕਹਿੰਦੇ ਨੇ ਆਹ ਚੀਜ਼ ਲੈ ਲਓ, ਆਹ ਕਰ ਲਓ, ਆਹ ਫਲਾਨੀ ਚੀਜ਼ ਨਹੀਂ ਹੈਗੀ ਲਿਆਓ, ਆਹ ਪੈਪਾਂ ਵੀ ਸਟੀਲ ਦੀਆਂ ਲਿਆਓ।
ਹਜੇ ਵੀ ਹੱਸਦਾ ਹੈ।
ਹੱਸਣ ਇਹਨਾਂ ਨੂੰ ਕੀ ਹੈ ਕਰਨਾ, ਇਹਨਾਂ ਨੇ ਕਿਹੜਾ ਵੀ ਕਮਾਈ ਕਰਕੇ ਲਿਆਉਣਾ। ਮੈਨੂੰ ਪਤਾ ਹੈ ਵੀ ਮੈਂ ਕਿਵੇਂ ਰੋਟੀ ਖਾਣੀ, ਮੈਨੂੰ ਪਤਾ ਉਹਦਾ ਇਹਨਾਂ ਦਾ ਢਿੱਡ ਕਿਵੇਂ ਪਾਲਣਾ ਦੋਵੇਂ ਜਣੇ ਦਾ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ ਮੇਰੀ। ਮੈਂ ਤਾਂ ਚਾਹੇ ਕਾਗਜ਼ ਚੁੱਕ ਕੇ ਵੇਚ ਕੇ ਆਵਾਂ, ਇਹਨਾਂ ਨੂੰ ਕੋਈ ਸੋਚ ਨਹੀਂ। ਇਹਨੂੰ 10 ਰੁਪਏ ਦਾ ਠੋਲੂ ਚਾਹੀਦਾ, ਉਹ ਇਹਨੇ ਨਾਲੀ 'ਚ ਡੇਗਣਾ। 20 ਰੁਪਏ ਦਾ ਨੋਟ ਚਾਹੀਦਾ, ਚੀਜ਼ ਖਾਣੀ ਹੈ ਚਾਰ ਪੰਜ ਵਾਰੀ, 20 20 ਦੇ ਨੋਟ ਦਿਆ ਕਰੋ ਇਹਨੂੰ। ਜੇ ਇਹਨੂੰ 100 ਰੁਪਏ ਫੜਾ ਦੇ ਤੇਰੀ ਨਾਨੀ ਨੂੰ, ਇਹ ਸਾਰੇ ਲਾ ਦਿੰਦੀ ਹੈ ਬਈ। ਦੱਸ।
ਮੈਂ ਕਿੱਥੇ ਲਾਇਆ ਰੋਸ਼ਨ ਦੱਸ ਤੇ ਸਹੀ ਫਿਰ ਇਹ ਹੀ ਲੈਂਦਾ, ਮੈਂ ਕੀ ਤੇ ਮੈਂ ਕੋਈ ਬਾਹਰ ਖਾਉ ਕੋ।
ਆ ਇਹਨੂੰ ਦਿੰਨੀ ਆ, ਇਹਨੂੰ ਦਿੰਨੀ ਆ। ਪਰ ਇਹਨੂੰ ਵੀ ਮੰਮੀ 20 ਰੁਪਏ ਦੇ 10 ਰੁਪਏ ਦੇ ਦਿਆ ਕਰ, ਦਿਨ ਚ 20 ਦੇ ਦਿਆ ਕਰ।
ਆ ਹੁਣ ਰਾਤ 100 ਰੁਪਏ ਦਿੱਤਾ, 20 ਸਵੇਰੇ ਦਿੱਤੇ, ਰਾਤ ਦਿੱਤੇ।
ਹੁਣ ਦੇਖੀ ਅਜੇ ਕਰਨੀ ਆ ਪੈਪ ਪਵਾਈ ਆ ਹੈ, ਕਹਿੰਦੀ ਮੰਮੀ ਇਹ ਵੀ ਸਟੀਲ ਦੀ ਲਿਆਈ, ਕਹਿੰਦੀ ਦੇਖ ਲੈ। ਐ ਨੀ ਕੋਈ ਕਹਿੰਦਾ ਬਈ ਵੀ ਕੋਈ ਨਾ ਪੁੱਤ ਤੂੰ ਔਖੀ ਆ ਕਿ ਸੌਖੀ ਆ, ਕੋਈ ਨਾ ਘੱਟ ਖਰਚ ਕਰ ਲਈ, ਕੋਈ ਨੀ ਬਈ।
ਮੈਂ ਤਾਂ ਉਦੋਂ ਕਿਹਾ ਤਾਂ ਉਹ ਡੋਰਾ ਬੁਲਾ ਕੇ ਕਿਲ ਠੋਕ ਕੇ ਲਾ ਲਓ ਤੂੰ।
ਫਿਰ ਅੱਜ ਤਾਂ ਕਿਹਾ ਨੀ ਵੀ ਧਾਗਾ ਬੰਨ ਲੈ।
ਅੱਜ ਤੇ ਕਿਹਾ ਨਹੀਂ, ਮੈਂ ਨਵਾਂ ਹੀ ਕਹਿਣਾ ਸੀਗਾ।
ਸਿਆਣਾ ਬੰਦਾ ਘਰ ਚ ਸਲਾਹ ਤਾਂ ਦੇ ਹੀ ਸਕਦਾ ਮੰਮੀ।
ਮੈਂ ਤੇਰੇ ਸਲਾਹ ਤੂੰ ਕਿੱਦਾਂ ਲਈ ਮੇਰੀ ਸਲਾਹ?
ਤਾਂ ਕਦੇ ਕਿਹਾ ਹੀ ਨੀ ਮੈਨੂੰ। ਹੁਣ ਕਿਹੜਾ ਤੈਨੂੰ ਕੋਈ ਸੋਚ ਆ ਵੀ 5-6 ਹਜ਼ਾਰ ਗਿਆ ਤਾਂ ਗਿਆ, ਤੈਨੂੰ ਐ ਵੀ ਕੋਈ ਨਾ ਹੁਣ ਕੁੜੀਆਂ ਨੂੰ ਪੈਸੇ ਦੇਣੇ, ਦੱਸ ਕਿੱਥੋਂ ਦਊਂਗੀ।
ਮੈਂ ਤੇ ਕੁਝ ਨਹੀਂ ਕਹਿੰਦੀ।
ਐ ਵੀ ਕਹਿ ਹੀ ਸਕਦੇ ਵੀ ਕੋਈ ਨਾ ਪੁੱਤ ਮੇਰੀ ਪੈਨਸ਼ਨ ਆਊਗੀ ਮੈਂ ਉਹ ਚੋਂ ਦੇ ਦੂੰਗੀ। ਨਾ ਨਾ ਪੈਨਸ਼ਨ
ਉਹ ਪੈਨਸ਼ਨ ਮੈਂ ਇਕੱਲੀ ਨਹੀਂ ਖਾਣੀ ਆ।
ਕੀ ਖਾਣਾ ਉਹਦਾ ਤੈਂ?
ਕੀ ਖਾਣਾ? ਮੈਂ ਕੱਲੀ ਵਰਤਦੀ, ਮੈਂ ਕਿਤੇ ਉਹ ਦਿੰਦੀ ਨਹੀਂ ਕਿਤੇ ਵੀ।
ਤਾਂ ਤੂੰ ਐ ਕਹਿ ਤਾਂ ਸਕਦੇ ਵੀ ਪੁੱਤ ਕੋਈ ਨਾ ਤੈਨੂੰ ਪੈਨਸ਼ਨ ਦੇ ਦੂੰਗੀ। ਦੇਖ ਕਹਿੰਦੀ ਨੀ, ਇਹਨੇ ਵਿਆਹ ਤੇ ਜਾਣਾ ਬਈ।
ਆਹੋ, ਵਿਆਹ ਤੇ ਜਾਣਾ, ਮੈਂ ਵਿਆਹ ਤੇ ਜਾਣਾ ਭਈ।
ਦੇਖ ਹਜੇ ਲੜਾਈਆਂ ਕਰਦੀ ਆ।
ਲੜਾਈਆਂ ਲੈ ਲੈਣ ਨੂੰ।
Prank prank prank.
ਉਹ ਨਾਨੀ ਸੀਰੀਅਸ ਲੈ ਗਈ।
ਮੈਂ ਦੇਖ ਲਓ ਬਈ, ਆ ਮੇਰੀ ਮਾਂ ਮੇਰੀ ਫਿਕਰ ਕਰਦੀ, ਦੇਖ ਲਓ। ਇਹਦੇ ਮੂੰਹ ਕਰ ਮਾਂ ਤੇ। ਇਹ ਅਮਰਜੀਤ, ਅਮਰਜੀਤ ਕੌਰ
ਉਹ ਰੋਣ ਲੱਗੀ। ਉਹ ਮਜ਼ਾਕ ਕਰਦੇ ਸੀ। ਉਹ ਸਾਹਮਣੇ ਕੈਮਰਾ ਚੱਲੀ ਜਾ ਰਿਹਾ ਐਡਾ ਵੱਡਾ।
ਕਾ ਦੇਖ, ਅਮਰਜੀਤ ਕੌਰ ਰੋਣ ਲੱਗ ਗਈ। ਲੈ prank ਕਰ ਰਹੇ ਸੀ। ਆ ਦੇਖ ਮੈਂ ਕਿ ਦਿਖਾਵਾਂ, ਰੋਕ ਇਹਦੇ ਵਿੱਚ ਰੋ, ਮੈਂ ਇਹ ਹੁਣ ਰੋ ਲੈ। ਐ ਕਿਹਾ ਇੱਕ ਵਾਰੀ ਮੇਰੀ ਪੈਨਸ਼ਨ ਲੈ ਲਈ, ਰੋਣ ਲੱਗ ਗਈ।
prank ਸੀਰੀਅਸ ਚਲਾ ਗਿਆ।
ਨਵੇਂ ਕਹਿੰਦੇ prank ਸੀ।
ਮੈਂ ਤੇਰੇ ਕੀ ਲਿਆ? ਮੈਂ ਕਦੀ ਤੈਨੂੰ ਪੈਰ ਨਹੀਂ ਕਿਤੇ
ਹੱਸ ਨਾ ਰੀਤੂ, ਹੱਸ ਨਾ।
ਕਦੀ ਨੂੰ ਕਦੀ ਨਹੀਂ ਕੋਈ ਯਾ ਕਰ ਯਾ ਕਰ।
ਚੱਲ ਚੁੰਨੀ ਨਾ ਲਾ।
ਮੇਰੀ ਹੱਸੀ ਆ ਗਈ।